ਸਤਿ ਸ਼੍ਰੀ ਅਕਾਲ ਪੰਜਾਬੀਓ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ ਵਿੱਚ। ਕੈਨੇਡਾ ਵਿੱਚ ਇੰਨੀ ਦਿਨੀ ਬਹੁਤ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਲਗਾਤਾਰ ਛਾਪੇਮਾਰੀ ਕਰ ਰਹੀ ਹੈ। ਖਾਸ ਕਰਕੇ ਸੈਲਾਨੀਆਂ ਦੇ ਵਰਕ ਪਰਮਿਟ ਦੀ ਮਿਆਦ ਖਤਮ ਹੋ ਗਈ ਹੈ, ਪਰ ਫਿਰ ਵੀ ਅਸੀਂ ਕੈਨੇਡਾ ਜਾਂ ਅਸੀਂ ਪੰਜਾਬੀ ਰੈਸਟੋਰੈਂਟ ਵਿੱਚ ਜਾਂਦੇ ਹਾਂ, ਇਸ ਤੋਂ ਇਲਾਵਾ ਅਸੀਂ ਖੇਤਾਂ ਵਿੱਚ ਜਾਂਦੇ ਹਾਂ, ਅਸੀਂ ਦੁਕਾਨ ਕਰਨ ਲਈ ਜਾਂਦੇ ਹਾਂ, ਅਸੀਂ ਕੰਮ ਤੇ ਜਾਂਦੇ ਹਾਂ, ਉਹ ਕੁਝ ਵੀ ਘੱਟ ਜਾਂਦੇ ਹਨ। ਅਸੀਂ ਲਗਾਤਾਰ ਉਸਾਰੀ ਕਰਕੇ ਪਾਟਦੇ ਰਹਿੰਦੇ ਹਾਂ, ਅਸੀਂ ਲੱਭਦੇ ਹੋਏ ਵੀ। ਇਸੇ ਦੌਰਾਨ ਇੱਕ ਨਵੀਂ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਪੰਜਾਬੀ ਕੁੜੀ ਨੂੰ ਸਟੂਡੈਂਟ ਵੀਜ਼ਾ ਤੇ ਦੇ ਦਿੱਤਾ ਗਿਆ ਸੀ, ਪਰ ਉਸ ਦਾ ਵਰਕ ਪਰਮਿਟ ਬਾਅਦ ਵਿੱਚ ਜਦੋਂ ਉਸ ਦੇ ਪਿਤਾ ਪੰਜਾਬ ਆਏ ਤਾਂ ਉਸ ਨੂੰ ਬੁਲਾਇਆ ਗਿਆ, ਪਰ ਉਸਨੇ ਉਸ ਨੂੰ ਨਕਦ ਨੌਕਰੀ ਵੀ ਦਿੱਤੀ, ਜਿਸ ਤੋਂ ਬਾਅਦ ਉਸ ਦੇ ਪਿਤਾ ਨੂੰ ਗ੍ਰਿਫਤਾਰ ਕਰ ਲਿਆ ਗਿਆ। ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਅਤੇ ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਦੁਆਰਾ ਗ੍ਰਿਫਤਾਰ ਕੀਤਾ ਗਿਆ ਹੈ। ਇਹ ਇੱਕ ਵੱਡੀ ਗੱਲ ਹੈ ਕਿਉਂਕਿ ਪਿਤਾ ਨੂੰ ਗ੍ਰਿਫਤਾਰ ਕੀਤਾ ਗਿਆ। ਇਸ ਤੋਂ ਇਲਾਵਾ ਕੁੜੀ ਵਰਕ ਪਰਮਿਟ ਵੀ ਘਟਾ ਰਹੀ ਹੈ, ਜੋ ਕਿ ਉਹ ਪੀਆਰ ਹੋ ਜਾਵੇ। ਜੇਕਰ ਉਹ ਪੀਆਰ ਵੀ ਦਿੰਦੀ ਹੈ ਤਾਂ ਇਸ ਦਾ ਕੀ ਕਾਫੀ ਅਸਰ ਹੋਵੇਗਾ, ਕਿਉਂਕਿ ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਲਗਾਤਾਰ ਕੈਨੇਡਾ 'ਚ ਛਾਪੇਮਾਰੀ ਕਰ ਰਹੀ ਹੈ, ਜਿਸ ਤੋਂ ਬਾਅਦ ਉਹਨਾਂ 'ਚ ਕਿਸੇ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ, ਪਰ ਪਿਛਲੇ ਕੁਝ ਦਿਨਾਂ ਤੋਂ ਕਾਫੀ ਛਾਪੇਮਾਰੀ ਹੋ ਰਹੀ ਹੈ। ਉਹ ਸਾਵਧਾਨ ਹੋ ਗਏ ਹਨ। ਜਦੋਂ ਤੱਕ ਉਹ ਆਪਣੇ ਘਰ ਬੈਠੇ ਹਨ ਤੇ ਦਸ ਦਿਨਾਂ ਤੱਕ ਦਿੱਤੇ ਹਨ, ਉਹਨਾਂ ਨੂੰ ਕੈਨੇਡਾ ਲਗਾਤਾਰ ਤੰਗ ਕੀਤਾ ਜਾ ਰਿਹਾ ਹੈ ਕੁਝ ਮਹੀਨਿਆਂ ਲਈ, ਕਿਉਂਕਿ ਚੋਣਾਂ ਤੋਂ ਬਾਅਦ ਇੱਕ ਸਖਤੀ ਹੈ ਜਿਸ ਨੂੰ ਰੋਕਿਆ ਜਾ ਸਕਦਾ ਹੈ, ਕਿਉਂਕਿ ਪਹਿਲਾਂ ਕੈਨੇਡਾ ਵਿੱਚ ਜਾਦੂ ਦੀ ਸਥਿਤੀ ਕਦੇ ਨਹੀਂ ਵਾਪਰੀ ਹੈ। ਧੰਨਵਾਦ।